ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਗਤ ਜੀ, ਅਸੀਂ ਸਭ ਜਾਣਦੇ ਹਾਂ ਕਿ ਅੰਨ ਨੂੰ ਹਰ ਧਰਮ ਦੇ ਵਿੱਚ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ। ਰਿਜ਼ਕ ਦੇ ਸਤਿਕਾਰ ਦੇ ਲਈ ਸਭ ਨੂੰ ਕਿਹਾ ਜਾਂਦਾ ਹੈ, ਜਿੰਨਾ ਔਖਾ ਇਸ ਨੂੰ ਉਗਾਉਣਾ ਹੈ, ਓਨਾ ਹੀ ਸੌਖਾ ਇਸ ਨੂੰ ਬਰਬਾਦ ਕਰਨਾ ਵੀ ਹੈ। ਆਪਣੇ ਵਿੱਚੋਂ ਕਈ ਆਟਾ ਪਿਸਵਾਉਣ ਸਮੇਂ ਕਹਿਣਗੇ ਕਿ ਇਸ ਨੂੰ ਹੋਰ ਬਰੀਕ ਕਰ ਦਿਓ, ਇਸ ਨੂੰ ਜਮਾਂ ਹੀ ਬਰੀਕ ਕਰ ਦਿਓ। ਜਿੰਨਾ ਆਟਾ ਬਰੀਕ ਹੋਵੇਗਾ, ਓਨਾ ਸ਼ੂਗਰ ਹੋਣ ਦੇ ਚਾਂਸ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਆਪਣੇ ਸਰੀਰ ਦੇ ਵਿੱਚ ਇਹ ਜ਼ਹਿਰ ਫਿਰ ਬਣ ਜਾਵੇਗਾ। ਆਪਾਂ ਇਸ ਤੋਂ ਅਣਜਾਣ ਹਾਂ। ਇਹ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਸੰਗਤ ਜੀ, ਆਪਾਂ ਕਹਿੰਦੇ ਹਾਂ ਕਿ ਬੱਚੇ ਦੀ ਹਾਈਟ ਨਹੀਂ ਵੱਧਦੀ, ਬੱਚਾ ਦਿਨ ਪ੍ਰਤੀ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਉਹ ਆਪਾਂ ਤੋਂ ਤਾਂ ਹੋਇਆ ਕਿ ਆਟਾ ਹਮੇਸ਼ਾ ਦਰਦਰਾ ਜਿਹਾ ਹੀ ਹੋ ਸਕੇ, ਉਵੇਂ ਕਰੋ। ਬਿਨਾਂ ਛਾਣੇ ਜੇ ਖਾ ਸਕਦੇ ਹੋ ਤਾਂ ਸਾਰੀਆਂ ਬਿਮਾਰੀਆਂ ਛੂ ਮੰਤਰ ਹੋ ਜਾਣਗੀਆਂ। ਇਸ ਲਈ ਕਣਕ ਪਹਿਲਾਂ ਧੋ ਕੇ ਤੇ ਫਿਰ ਉਸ ਨੂੰ ਸੁਕਾ ਲਵੋ। ਇਸ ਤਰ੍ਹਾਂ ਆਟਾ ਹਮੇਸ਼ਾ ਸੋਹਣਾ ਤੇ ਪੌਸ਼ਟਿਕ ਰੋਟੀ ਬਣਦੀ ਹੈ। ਦਿਨ ਦੇ ਸਮੇਂ ਰੋਟੀ ਰੱਜ ਕੇ ਖਾਓ ਤੇ ਰਾਤ ਦੀ ਰੋਟੀ ਬੰਦ ਕਰ ਦਿਓ। ਆਪਾਂ ਕਹਿ ਦਿੰਨੇ ਆ ਕਿ ਅੱਜ ਸਬਜ਼ੀ ਨਹੀਂ ਹੈਗੀ ਤਾਂ ਚਲੋ ਦਾਲ ਚੌਲ ਹੀ ਬਣਾ ਲਓ। ਰਾਤ ਦੇ ਸਮੇਂ ਸੰਗਤ ਜੀ ਕਦੇ ਵੀ ਚੌਲ ਨਾ ਖਾਓ, ਨਹੀਂ ਤਾਂ ਤੁਹਾਡਾ ਮੋਟਾਪਾ ਕਦੇ ਵੀ ਨਹੀਂ ਘਟੇਗਾ। ਆਪਾਂ ਸਾਧੂ ਸੰਤਾਂ ਦੇ ਮੂੰਹੋਂ ਸੁਣਿਆ ਹੀ ਹੋਵੇਗਾ ਕਿ ਪਾਣੀ ਦੇ ਵਿੱਚ ਅਠਤਾਲੀ ਘੰਟੇ ਬਾਅਦ ਜੀਅ ਪੈਦਾ ਹੋ ਜਾਂਦੇ ਨੇ, ਫਿਰ ਉਹ ਵੱਧਦੇ ਫੁੱਲਦੇ ਰਹਿੰਦੇ ਨੇ, ਇੱਕ ਤੋਂ ਦੋ, ਦੋ ਤੋਂ ਚਾਰ ਤੇ ਫਿਰ ਅੱਗੇ ਹਜ਼ਾਰਾਂ ਤੇ ਫਿਰ ਲੱਖਾਂ ਦੀ ਗਿਣਤੀ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਐਵੇਂ ਦਾ ਪਾਣੀ ਕਦੇ ਨਾ ਪੀਵੋ। ਅਠਤਾਲੀ ਘੰਟੇ 'ਚ ਅਠਤਾਲੀ ਮਿੰਟਾਂ ਨੂੰ ਆਪਣੇ ਮਨ ਦੇ ਵਿੱਚ ਬਿਠਾ ਲਵੋ। ਹਮੇਸ਼ਾ ਕਿਹਾ ਜਾਂਦਾ ਹੈ ਕਿ ਗਰਮ ਪ੍ਰਸ਼ਾਦਾ ਖਾਓ, ਪ੍ਰਸ਼ਾਦਾ ਬਣਨ ਤੋਂ ਬਾਅਦ ਉਸ ਨੂੰ ਅਠਤਾਲੀ ਮਿੰਟਾਂ ਦੇ ਅੰਦਰ ਹੀ ਖਾ ਲਵੋ। ਪੰਦਰਾਂ ਦਿਨ ਤੋਂ ਵੱਧ ਪੀਸਿਆ ਹੋਇਆ ਆਟਾ ਕਦੇ ਨਹੀਂ ਖਾਣਾ ਚਾਹੀਦਾ। ਜੋ ਆਪਾਂ ਕਣਕ ਤੇ ਆਟਾ ਪਿਸਵਾਉਂਦੇ ਹਾਂ, ਉਹ ਆਪਾਂ ਕਣਕ, ਛੋਲੇ, ਜਵਾਰ, ਬਾਜਰਾ ਪਾ ਕੇ ਆਟਾ ਬਣਾਉਂਦੇ ਹਾਂ। ਸਿਰਫ ਉਹ ਆਟਾ ਸੱਤ ਦਿਨ ਖਾਓ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਤਾਜ਼ਾ ਆਟਾ ਕਿੱਥੋਂ ਲੈ ਕੇ ਆਇਆ ਜਾਵੇ? ਆਪਣੇ ਘਰਾਂ ਦੇ ਵਿੱਚ ਪਹਿਲਾਂ ਪੱਥਰ ਦੀ ਚੱਕੀ ਵਰਤੀ ਜਾਂਦੀ ਸੀ, ਉਹ ਸਾਰੇ ਜਾਣੇ ਹੀ ਆਪਣੇ ਘਰ ਦੇ ਵਿੱਚ ਜ਼ਰੂਰ ਰੱਖੋ। ਇਸ ਦੇ ਨਾਲ ਕਦੇ ਵੀ ਤੁਹਾਨੂੰ ਮੋਟਾਪਾ ਨਹੀਂ ਹੋਵੇਗਾ। ਜਿਹੜੇ ਪੈਰ ਦੁਖਦੇ ਨੇ ਜਾਂ ਸੋਜ ਆ ਜਾਂਦੀ ਹੈ, ਉਹ ਵੀ ਨਹੀਂ ਹੋਵੇਗੀ, ਸਰਵਾਈਕਲ ਵੀ ਨਹੀਂ ਹੋਵੇਗਾ ਅਤੇ ਸ਼ੂਗਰ ਵੀ ਹਮੇਸ਼ਾ ਦੂਰ ਰਹੇਗੀ। ਪਹਿਲਾਂ ਇਹ ਦਿੱਕਤਾਂ ਕਦੇ ਨਹੀਂ ਸਨ ਹੁੰਦੀਆਂ, ਕਿਉਂਕਿ ਪਹਿਲਾਂ ਹੱਥ ਵਾਲੀ ਪੱਥਰ ਦੀ ਚੱਕੀ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਤੁਸੀਂ ਹੁਣ ਵੀ ਕਰਕੇ ਦੇਖ ਲਵੋ, ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ, ਤੁਸੀਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਓ। ਇਸ ਨਾਲ ਜੋ ਦਰਦ ਬਿਮਾਰੀਆਂ ਲੰਬੇ ਸਮੇਂ ਤੋਂ ਤੁਹਾਡੇ ਸਰੀਰ ਵਿੱਚ ਚੱਲਦੀਆਂ ਆ ਰਹੀਆਂ ਸਨ, ਗੋਡਿਆਂ ਗਿੱਟਿਆਂ ਦਾ ਦਰਦ, ਹੱਡ ਗੋਡੇ ਦੁਖਦੇ ਨੇ ਜਾਂ ਹੋਰ ਵੀ ਕਈ ਬਿਮਾਰੀਆਂ ਨੇ, ਉਹ ਛੇਤੀ ਹੀ ਠੀਕ ਹੋ ਜਾਣਗੀਆਂ। ਆਪਣੇ ਬੱਚਿਆਂ ਨੂੰ ਐਵੇਂ ਜ਼ਰੂਰ ਆਟਾ ਗੁੰਨ ਕੇ ਰੋਟੀ ਖਵਾਓ। ਇਸ ਦੇ ਨਾਲ ਦੁੱਧ ਵਿੱਚ ਜਿਹੜਾ ਆਪਾਂ ਬਾਜ਼ਾਰੀ ਪਾਊਡਰ ਵਗੈਰਾ ਪਾ ਕੇ ਦਿੰਦੇ ਹਾਂ, ਇਸ ਦੀ ਵੀ ਜ਼ਰੂਰਤ ਨਹੀਂ ਪਵੇਗੀ। ਆਟੇ ਨੂੰ ਇਹ ਮਜ਼ਬੂਤ ਬਣਾਉਂਦਾ ਹੈ ਤਾਂ ਬੱਚਾ ਆਪੇ ਹੀ ਮਜ਼ਬੂਤ ਬਣ ਜਾਵੇਗਾ। ਫਿਰ ਕੋਈ ਹੋਰ ਗੋਲੀ ਦੇਣ ਦੀ ਬੱਚੇ ਨੂੰ ਜ਼ਰੂਰਤ ਨਹੀਂ ਪਵੇਗੀ। ਉਹਦੇ ਦੰਦ ਵੀ ਮਜ਼ਬੂਤ ਹੋਣਗੇ ਤੇ ਸਰੀਰ ਵੀ ਮਜ਼ਬੂਤ ਹੋਵੇਗਾ। ਅੱਜ ਛੋਟੇ-ਛੋਟੇ ਬੱਚਿਆਂ ਦੇ ਦੰਦ ਖਰਾਬ ਹੋ ਰਹੇ ਨੇ, ਇਸੇ ਕਾਰਨ ਪਹਿਲਾਂ ਹੀ ਆਟੇ ਦੇ ਵਿੱਚ ਘਿਓ ਪਾਓ। ਅਗਲੇ ਦਿਨ ਕੀ ਕਰਨਾ ਕਿ ਆਟੇ ਨੂੰ ਅਗਲੇ ਦਿਨ ਇੱਕ ਸਮੇਂ ਦਾ ਆਪਾਂ ਜੋ ਆਟਾ ਹੈ ਉਹ ਗੁੰਨਣਾ ਹੈ। ਇੱਕ ਸਮੇਂ ਦਾ ਜਿਹੜਾ ਆਟਾ ਹੈ ਉਹਦੇ ਵਿੱਚ ਦੁੱਧ ਪਾ ਕੇ ਉਹਨੂੰ ਗੁੰਨ ਲਓ। ਇਸੇ ਹੀ ਤਰ੍ਹਾਂ ਜੋ ਸਰੀਰ ਨੂੰ ਤਾਕਤ ਮਿਲੇਗੀ ਉਹ ਹੋਰ ਕਿਸੇ ਚੀਜ਼ ਨਾਲ ਨਹੀਂ ਮਿਲਣੀ। ਕਿਹਾ ਜਾਂਦਾ ਹੈ ਕਿ ਦੁੱਧ ਪਾ ਕੇ ਆਟਾ ਗੁੰਨਣ ਦੇ ਨਾਲ ਸਰੀਰ ਨੂੰ ਹੋਰ ਚੀਜ਼ਾਂ ਨਾਲੋਂ ਦਸ ਗੁਣਾ ਵੱਧ ਤਾਕਤ ਮਿਲਦੀ ਹੈ। ਇੱਥੇ ਇੱਕ ਗੱਲ ਹੋਰ ਯਾਦ ਰੱਖਿਓ ਕਿ ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ ਉਹ ਇੱਕ ਸਮੇਂ ਦਾ ਹੀ ਆਟਾ ਹੋਵੇ। ਜੇ ਦਿਨ 'ਚ ਤਿੰਨ ਵਾਰ ਤੁਸੀਂ ਪ੍ਰਸ਼ਾਦਾ ਬਣਾਉਂਦੇ ਹੋ ਤਾਂ ਤਿੰਨੋਂ ਵਾਰ ਹੀ ਤੁਸੀਂ ਤਾਜ਼ਾ ਆਟਾ ਗੁੰਨੋ। ਤੀਸਰੀ ਚੀਜ਼, ਤੀਜੇ ਦਿਨ ਹੋਵੇ ਤਾਂ ਮੱਖਣ ਤੇ ਮਿਸ਼ਰੀ ਨੂੰ ਚੰਗੀ ਤਰ੍ਹਾਂ ਪੀਸ ਲਓ, ਚੰਗੀ ਤਰ੍ਹਾਂ ਮਿਕਸ ਕਰ ਲਓ, ਫਿਰ ਉਸ ਨੂੰ ਗੁੰਨ ਕੇ ਤੇ ਆਟੇ ਦੇ ਵਿੱਚ ਪਾ ਦਿਓ। ਇਸ ਦੇ ਨਾਲ ਜਿਹੜਾ ਤੁਹਾਨੂੰ ਬੀਪੀ ਦੀ ਦਿੱਕਤ ਹੁੰਦੀ ਹੈ, ਖੜੇ ਖੜੇ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਖੜੇ ਖੜੇ ਪਸੀਨਾ ਆਉਣ ਲੱਗ ਜਾਂਦਾ ਹੈ, ਖੜੇ ਖੜੇ ਹੀ ਐਵੇਂ ਲੱਗਦਾ ਹੈ ਕਿ ਦਿਲ ਦੀ ਧੜਕਣ ਵੱਧ ਗਈ ਹੈ। ਇਹਨਾਂ ਸਭ ਬਿਮਾਰੀਆਂ ਦੇ ਲਈ ਇਸ ਤੋਂ ਚੰਗੀ ਹੋਰ ਕੋਈ ਦਵਾਈ ਨਹੀਂ ਹੋ ਸਕਦੀ। ਜੇਕਰ ਮੱਖਣ ਅਤੇ ਮਿਸ਼ਰੀ ਨੂੰ ਆਟੇ ਵਿੱਚ ਗੁੰਨੇ ਬਿਨਾਂ ਖਾ ਸਕਦੇ ਹੋ ਤਾਂ ਉਹ ਸਭ ਤੋਂ ਵਧੀਆ ਹੈ। ਜਿਨ੍ਹਾਂ ਨੂੰ ਆਟੇ 'ਚ ਨਹੀਂ ਚੰਗੀ ਲੱਗਦੀ ਉਹ ਮੱਖਣ ਤੇ ਮਿਸ਼ਰੀ ਨੂੰ ਰਲਾ ਕੇ ਉਂਝ ਹੀ ਖਾ ਲਓ। ਮੱਖਣ ਘਰ ਵਾਲਾ ਹੋਣਾ ਚਾਹੀਦਾ ਹੈ, ਬਾਜ਼ਾਰ ਤੋਂ ਲਿਆਂਦਾ ਹੋਇਆ ਨਹੀਂ ਵਰਤਣਾ ਅਤੇ ਮਿਸ਼ਰੀ ਵੀ ਧਾਗੇ ਵਾਲੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਇਹ ਖਾਣ ਨੂੰ ਮਿਕਸ ਕਰ ਲਓ। ਇਸੇ ਸਰੀਰ ਨੂੰ ਇੰਨੇ ਫਾਇਦੇ ਨੇ ਜੋ ਕਿਸੇ ਹੋਰ ਵੀ ਦਵਾਈ ਦੇ ਵਿੱਚ ਨਹੀਂ ਹਨ।
ਅਗਲਾ ਦਿਨ ਹੋਵੇ ਤਾਂ ਆਟੇ ਨੂੰ ਦਹੀਂ ਦੇ ਨਾਲ ਗੁੰਨੋ, ਪਰ ਯਾਦ ਰੱਖੋ ਕਿ ਇੱਕ ਸਮੇਂ ਦਾ ਹੀ ਆਟਾ ਐਵੇਂ ਗੁੰਨਣਾ ਹੈ। ਇਸ ਨੂੰ ਸਰੀਰ ਨਾਲ ਜਿਹੜਾ ਇੰਜ ਤਾਕਤ ਮਿਲੇਗੀ, ਮੋਟਾਪਾ ਵੀ ਤੁਹਾਡਾ ਘੱਟ ਹੋਵੇਗਾ, ਵਜ਼ਨ ਕੰਟਰੋਲ ਦੇ ਵਿੱਚ ਰਹੇਗਾ। ਖਾਸ ਗੱਲ ਇਹ ਹੈ ਕਿ ਇਸ ਦੇ ਨਾਲ ਤੇਜ਼ਾਬ ਨਹੀਂ ਬਣੇਗਾ। ਅੱਜ ਕੱਲ੍ਹ ਸਾਰੇ ਘਰ ਦੇ ਜੀਅ ਕਲਪਦੇ ਰਹਿੰਦੇ ਨੇ ਕਿ ਹਾਏ ਤੇਜ਼ਾਬ ਬਣ ਗਿਆ, ਸਾਨੂੰ ਤਾਂ ਤੇਜ਼ਾਬ ਬਣਨ ਲੱਗ ਗਿਆ ਹੈ। ਉਹ ਕਦੀ ਵੀ ਨਹੀਂ ਬਣੇਗਾ। ਹੱਡੀਆਂ ਮਜ਼ਬੂਤ ਹੋ ਜਾਣਗੀਆਂ ਤੇ ਕੈਲਸ਼ੀਅਮ ਦੀ ਕਮੀ ਵੀ ਕਦੇ ਨਹੀਂ ਹੋਵੇਗੀ। ਉੱਠਦੇ ਬੈਠਦੇ ਕਦੇ ਵੀ ਭਾਵੇਂ ਲੱਤਾਂ ਦਰਦ ਕਰਦੀਆਂ ਹੋਣ, ਜੇਕਰ ਤੁਸੀਂ ਇਹ ਤਰੀਕਾ ਅਪਣਾ ਲੈਂਦੇ ਹੋ ਤਾਂ ਤੁਹਾਡੇ ਸਰੀਰ ਦੇ ਸਾਰੇ ਹੀ ਦੁੱਖ ਦਰਦ ਖਤਮ ਹੋ ਜਾਣਗੇ। ਇੱਕ ਗੱਲ ਯਾਦ ਰੱਖਿਓ ਕਿ ਦਹੀਂ ਵਾਲੇ ਆਟੇ ਦੀ ਰੋਟੀ ਬਣਾ ਕੇ ਤੁਸੀਂ ਰਾਤ ਨੂੰ ਨਹੀਂ ਖਾਣੀ, ਉਹ ਦਿਨ ਵਿੱਚ ਦੁਪਹਿਰੇ ਜਾਂ ਸਵੇਰੇ ਹੀ ਖਾ ਸਕਦੇ ਹੋ। ਵੇਖ ਲਓ ਕਿੰਨੇ ਜੀਅ ਨੇ, ਜਿਵੇਂ ਚਾਰ ਜੀਅ ਨੇ ਤੁਹਾਡੇ ਘਰ ਦੇ, ਤਾਂ ਤੁਸੀਂ ਅੱਧਾ ਚਮਚ ਆਟੇ ਦੇ ਵਿੱਚ ਮਿੱਠਾ ਸੋਡਾ ਜ਼ਰੂਰ ਪਾਉਣਾ ਹੈ। ਪਰਿਵਾਰ ਵੱਡਾ ਹੈ ਤਾਂ ਇੱਕ ਚਮਚ ਪਾ ਲਓ, ਪਰਿਵਾਰ ਛੋਟਾ ਹੈ ਤਾਂ ਘੱਟ ਪਾ ਲਓ। ਅੱਧੇ ਚਮਚ ਤੋਂ ਥੋੜਾ ਘੱਟ, ਰੋਟੀਆਂ ਟੁੱਟਣਗੀਆਂ ਨਹੀਂ। ਅੱਠ ਤੋਂ ਨੌ ਜੀਆਂ ਦੇ ਲਈ ਤੁਸੀਂ ਵੱਡਾ ਚਮਚ ਮਿੱਠੇ ਸੋਡੇ ਦਾ ਪਾ ਸਕਦੇ ਹੋ। ਸਰੀਰ ਦੀਆਂ ਨੱਬੇ ਪਰਸੈਂਟ ਬਿਮਾਰੀਆਂ ਨੂੰ ਇਹ ਮਿੱਠਾ ਸੋਡਾ ਹੀ ਠੀਕ ਕਰ ਦੇਵੇਗਾ। ਸਰੀਰ ਵਿੱਚੋਂ ਜਿਹੜੀ ਚਰਬੀ ਜੰਮੀ ਪਈ ਹੁੰਦੀ ਹੈ, ਉਹ ਸਾਰੇ ਸਰੀਰ ਦੇ ਵਿੱਚੋਂ ਬਾਹਰ ਕੱਢ ਦੇਵੇਗਾ। ਜਿਨ੍ਹਾਂ ਨੂੰ ਪੱਥਰੀ ਹੋ ਗਈ ਹੋਵੇ, ਵੱਖ-ਵੱਖ ਤਰ੍ਹਾਂ ਦੀਆਂ ਸਰੀਰ ਦੀਆਂ ਜੋ ਵੀ ਬਿਮਾਰੀਆਂ ਹੁੰਦੀਆਂ ਨੇ, ਬਸ ਰੋਜ਼ ਦਾ ਤੁਸੀਂ ਮਿੱਥ ਲਵੋਗੇ ਇਹ ਚੀਜ਼ ਪਾ ਕੇ ਆਪਾਂ ਰੋਟੀ ਤੇ ਪ੍ਰਸ਼ਾਦਾ ਬਣਾਉਣਾ ਹੈ। ਤੁਸੀਂ ਵੇਖੋਗੇ ਕਿ ਤੁਹਾਡੇ ਘਰ ਚੋਂ ਬਿਮਾਰੀਆਂ ਛੂ ਮੰਤਰ ਹੋ ਜਾਣਗੀਆਂ। ਸੰਗਤ ਜੀ, ਇੱਕ ਗੱਲ ਯਾਦ ਰੱਖਿਓ, ਦੋ ਵੇਲੇ ਆਟਾ ਗੁੰਨਣ ਸਮੇਂ ਮਿੱਠਾ ਸੋਡਾ ਪਾਉਣਾ ਹੀ ਪਾਉਣਾ ਹੈ। ਤੁਸੀਂ ਇੱਕ ਹਫ਼ਤੇ ਦੇ ਵਿੱਚ ਸਰੀਰ ਵਿੱਚ ਬਦਲਾਵ ਦੇਖੋਗੇ। ਪਰਿਵਾਰ ਕਹੇਗਾ ਕਿ ਸਾਡੇ ਗੋਡੇ ਤੇ ਗਿੱਟੇ ਦਰਦ ਨਹੀਂ ਹੁੰਦੇ, ਅਸੀਂ ਤਾਂ ਨੌ ਬਰ ਨੌ ਹੋ ਗਏ ਹਾਂ। ਤੁਹਾਨੂੰ ਕਿਸੇ ਵੀ ਡਾਕਟਰ ਦੇ ਕੋਲ ਜਾਣ ਦੀ ਲੋੜ ਨਹੀਂ ਪਵੇਗੀ ਤੇ ਡਾਕਟਰਾਂ ਤੇ ਦਵਾਈਆਂ ਤੇ ਜੋ ਖਰਚਾ ਲੱਗਦਾ ਸੀ ਉਹ ਬਚ ਜਾਵੇਗਾ। ਤੇ ਇੱਕ ਗੱਲ ਯਾਦ ਰੱਖੋ ਕਿ ਪ੍ਰਸ਼ਾਦਾ ਬਣਾਉਂਦੇ ਸਮੇਂ ਚਿੜਚਿੜੇ ਮਨ ਦੇ ਨਾਲ ਨਹੀਂ ਬਣਾਉਣਾ, ਵਾਹਿਗੁਰੂ ਦਾ ਨਾਮ ਲੈ ਕੇ ਬਣਾਉਣਾ ਹੈ। ਫਿਰ ਉਸ ਪ੍ਰਸ਼ਾਦੇ ਦੇ ਵਿੱਚ ਬਰਕਤ ਹੀ ਬਰਕਤ ਆਵੇਗੀ ਤੇ ਪਿਆਰ ਹੀ ਪਿਆਰ ਵਧੇਗਾ। ਪਰਿਵਾਰ ਦੇ ਸਾਰੇ ਜੀਅ ਹੀ ਖੁਸ਼ੀ ਖੁਸ਼ਹਾਲੀ ਰਹਿਣਗੇ। ਉਵੇਂ ਹੀ ਜਿਵੇਂ ਦੀ ਨੀਤ ਨਾਲ ਬਣਾਉਂਦੇ ਹਾਂ, ਅਗਲੇ ਤੇ ਵੀ ਉਵੇਂ ਦਾ ਹੀ ਅਸਰ ਹੁੰਦਾ ਹੈ। ਘਰ ਵਿੱਚ ਬਰਕਤ ਵਧੇਗੀ। ਤੇ ਜਦੋਂ ਆਪਾਂ ਆਪਣੇ ਬੱਚਿਆਂ ਨੂੰ ਚਾਹੁੰਦੇ ਹਾਂ ਕਿ ਅੱਜ ਪੂਰਾ ਪ੍ਰਸ਼ਾਦਾ ਖਾ ਲੈਣ, ਅੱਜ ਸਾਰਾ ਦਿਨ ਸ਼ਾਂਤ ਚਿੱਤ ਰਹਿਣ, ਪਰਮਾਤਮਾ ਦਾ ਨਾਮ ਵੀ ਜਪਣਾ ਤੇ ਵਧੀਆ ਰਹਿਣਾ, ਪ੍ਰਸ਼ਾਦਾ ਬਣਾਉਂਦੇ ਸਮੇਂ ਉਵੇਂ ਹੀ ਭਾਵ ਰੱਖੋ, ਜਿਵੇਂ ਦੇ ਭਾਵ ਨਾਲ ਪ੍ਰਸ਼ਾਦਾ ਦਵੋਗੇ ਅਗਲਾ ਉਵੇਂ ਦਾ ਹੀ ਤੁਹਾਡੇ ਪ੍ਰਤੀ ਸੋਚੇਗਾ। ਇਸ ਲਈ ਚਾਹੁੰਦੇ ਹੋ ਕਿ ਅਗਲਾ ਤੁਹਾਡੇ ਪ੍ਰਤੀ ਚੰਗਾ ਸੋਚੇ ਤੇ ਪ੍ਰਸ਼ਾਦਾ ਖਾ ਕੇ ਰਿਸ਼ਟ ਪੁਸ਼ਟ ਹੋਵੇ, ਪ੍ਰਸ਼ਾਦਾ ਪਰਮਾਤਮਾ ਦਾ ਨਾਮ ਲੈਂਦੇ ਹੋਏ ਤੁਸੀਂ ਬਣਾਓ। ਫਿਰ ਦੇਖਿਓ ਜਿਹੜਾ ਆਟਾ ਹੈ ਇਹ ਤੁਹਾਡੀ ਜ਼ਿੰਦਗੀ 'ਚ ਬਦਲਾਵ ਲੈ ਕੇ ਆਵੇਗਾ। ਫਿਰ ਇਸ ਤਰ੍ਹਾਂ ਆਟਾ ਗੁੰਨ ਕੇ ਪਰਿਵਾਰ ਨੂੰ ਵੀ ਬਿਮਾਰੀਆਂ ਤੋਂ ਦੂਰ ਕਰੋ ਤੇ ਆਪ ਵੀ ਤੰਦਰੁਸਤ ਰਹੋ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।